ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜਦੇ ਹੋ tirathworld ਦੇ ਨਾਲ। ਆਹ ਵੀਡੀਓ ਦੇਖਿਓ, ਤੁਸੀਂ ਕਹਿਣਾ ਵਾਕਈ ਕੁੜੀ ਨੇ ਕਮਾਲ ਕਰਤੀ ਤੇ ਇਹੋ ਜਿਹੀ ਕਲਾਕਾਰੀ ਅੱਜ ਤੱਕ ਨਾ ਕਿਸੇ ਨੇ ਕੀਤੀ ਸੀ, ਨਾ ਕਿਸੇ ਨੇ ਦੇਖੀ ਹੋਣੀ ਹੈ। ਤੇ ਵੀਡੀਓ ਤੁਸੀਂ ਪੂਰੀ ਦੇਖਿਓ ਤੇ ਆਪੇ ਹੀ ਦੇਖਿਓ ਤੁਸੀਂ ਵੀਡੀਓ ਵਿੱਚ ਕੀ ਕੀਤਾ ਗਿਆ।
ਵਰਗਾ।
ਵੀਡੀਓ ਦੀ ਆਵਾਜ਼ ਨੂੰ ਮਿਊਟ ਕੀਤਾ ਕਿਉਂਕਿ ਕਈ ਵਾਰ ਕਾਪੀਰਾਈਟ ਲੱਗ ਜਾਂਦੇ ਨੇ। ਤੇ ਪਹਿਲਾਂ ਕੁੜੀ ਦੀਵਾਰ ਤੇ ਪਲਾਸਟਰ ਕਰਦੀ ਹੈ, ਫਿਰ ਉਸ ਤੋਂ ਬਾਅਦ ਉਸ ਨੂੰ ਡਿਜ਼ਾਈਨਿੰਗ ਦਿੰਦੀ ਆ। ਚਾਈਨਾ ਦੀ ਦੀਵਾਰ ਬਣਾ ਰਹੀ ਆ ਤੇ ਪਹਿਲਾਂ ਦੇਖੋ ਪਲਾਸਟਰ ਕਰਦੀ ਆ, ਸੀਮੈਂਟ ਲਾਉਂਦੀ ਆ ਜਾਂ ਕੁਛ ਵੀ ਲਾ ਲਓ, ਮਿੱਟੀ ਲਾਉਂਦੀ ਆ, ਤੇ ਉਸ ਤੋਂ ਬਾਅਦ ਉਸ ਨੂੰ ਡਿਜ਼ਾਈਨਿੰਗ ਕਰਦੀ ਆ। ਤੇ ਦੇਖੋ ਕਿੰਨਾ ਬਾਖੂਬੀ ਇਸ ਕੁੜੀ ਦੀ ਮਿਹਨਤ ਆ, ਕਿੰਨੀ ਮਿਹਨਤ ਹੈ ਇਸ ਦੇ ਪਿੱਛੇ, ਕਿੰਨੀ ਕਲਾਕਾਰੀ ਆ। ਇੱਕ ਇੱਕ ਚੀਜ਼ ਉੱਦਾਂ ਹੀ ਪ੍ਰੋਪਰ ਤਿਆਰ ਕਰ ਰਹੀ ਆ। ਪਲਾਸਟਰ ਕਰ ਰਹੀ ਹੈ ਪਹਿਲਾਂ, ਪਲਾਸਟਰ ਕਰਕੇ ਜਿਵੇਂ ਸੀਮੈਂਟ ਛੱਟਣ ਕੰਧ ਨੂੰ ਟੇਪ ਦਿੰਦੇ ਆ, ਪਲਾਸਟਰ ਕਹਿੰਦੇ ਉਹਦੇ ਵਿੱਚੋਂ ਬਾਅਦ ਵਿੱਚ ਉਹਦੇ ਉੱਪਰ ਉਹ ਡਿਜ਼ਾਈਨਿੰਗ ਤਿਆਰ ਕਰਦੀ ਹੈ, ਫਿਰ ਉਸ ਨੂੰ ਰੰਗ ਰੂੰਗ ਕਰਕੇ ਕਿਵੇਂ ਇੱਕ ਚਾਈਨਾ ਦੀ ਦੀਵਾਰ ਬਣਾ ਦਿੰਦੀ ਹੈ। ਤੇ ਜਿੰਨੀ ਆਡੀਅੰਸ ਬੈਠੀ ਸੀ, ਜਿੰਨੇ ਜੱਜ ਬੈਠੇ ਸੀ, ਇਸ ਕੁੜੀ ਦੀ ਵੀਡੀਓ ਦੇਖ ਕੇ ਹੈਰਾਨ ਹੋ ਗਏ, ਕਲਾਕਾਰੀ ਦੇਖ ਕੇ ਹੈਰਾਨ ਹੋ ਗਏ ਕਿ ਵਾਕਈ ਇਹ ਚੀਜ਼ ਅੱਖਾਂ ਸਾਹਮਣੇ ਹੋ ਰਹੀ ਹੈ। ਇੱਕ ਵਾਰੀ ਫੇਰ ਇਸ ਵੀਡੀਓ ਨੂੰ ਪਲੇ ਕਰਦੇ ਹਾਂ। ਪਹਿਲਾਂ ਦੀਵਾਰ 'ਤੇ ਉਸਨੇ ਪਲਾਸਟਰ ਲਾਇਆ, ਚਾਹੇ ਤੁਸੀਂ ਮਿੱਟੀ ਲਾ ਲਓ ਜਾਂ ਤੁਸੀਂ ਸੀਮੈਂਟ ਲਾ ਲਓ, ਫਿਰ ਉਸ 'ਤੇ ਕਲਾਕਾਰੀ ਕੀਤੀ। ਤੇ ਦੇਖੋ ਡਿਜ਼ਾਈਨਿੰਗ, ਉਸ ਤੋਂ ਬਾਅਦ ਇੱਕ ਇੱਕ ਚੀਜ਼ ਨੂੰ ਆਪਣੇ ਦਿਮਾਗ ਦੇ ਵਿੱਚ ਕਿਵੇਂ ਫਿੱਟ ਕੀਤਾ ਹੋਇਆ ਤੇ ਉਹ ਚੀਜ਼ਾਂ ਤਿਆਰ ਕਰ ਰਹੀ ਹੈ, ਇੱਕ ਇੱਕ ਡਿਜ਼ਾਈਨਿੰਗ ਤਿਆਰ ਕਰ ਰਹੀ ਆ, ਆਪਣੇ ਹੱਥਾਂ ਨਾਲ ਹਰ ਇੱਕ ਚੀਜ਼ ਨੂੰ ਡਿਜ਼ਾਈਨ ਕਰ ਰਹੀ ਆ। ਫਿਰ ਉਸ ਨੂੰ ਪੂਰਾ ਆਕਾਰ ਦੇਣਾ, ਉਸ ਤਰ੍ਹਾਂ ਦਾ ਰੂਪ ਦੇਣਾ, ਫਿਰ ਉਸ ਤੋਂ ਬਾਅਦ ਕਲਰ ਕਰਨਾ, ਸਾਰੀਆਂ ਚੀਜ਼ਾਂ ਬਾਖੂਬੀ ਉਹ ਕੁੜੀ ਨੇ ਨਿਭਾਈਆਂ ਨੇ। ਪੂਰੀ ਵੀਡੀਓ ਦੇਖਿਓ ਤੁਸੀਂ, ਬਾ ਕਮਾਲ ਕੁੜੀ ਦੀ ਕਲਾਕਾਰੀ ਹੈ। ਕਿਸ ਤਰ੍ਹਾਂ ਕਲਰ ਕੀਤਾ ਉਸ ਤੋਂ ਬਾਅਦ, ਇਹ ਵੀ ਇੱਕ ਕਲਾ ਹੀ ਹੁੰਦੀ ਹੈ। ਦੇਖੋ ਤੁਸੀਂ ਚਾਈਨਾ ਦੀ ਦੀਵਾਰ ਨੂੰ ਕਿਸ ਤਰ੍ਹਾਂ ਕੁੜੀ ਨੇ ਸਿਰਜ ਦਿੱਤਾ। ਸੋ ਇਸ ਵੀਡੀਓ ਦੇ ਵਿੱਚ ਤੁਸੀਂ ਜੋ ਦੇਖਿਆ, ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।